ਆਹ ਨੂੰ ਸਪੈਸ਼ਲ ਗਨ ਦਿੱਤੀ ਆ ਵੀ ਤੁਸੀਂ ਜਿੱਥੇ ਮਰਜ਼ੀ ਕੋਈ ਸਬਜ਼ੀ ਨੂੰ ਸਪਰੇਅ ਕਰ ਚੁੱਕ ਕੇ ਸੁੱਟ ਕੇ, ਜਿੱਥੇ ਮਰਜ਼ੀ ਕੋਈ ਬੰਦਾ ਐਦਾਂ ਸੁੱਟ ਕੇ ਤੋੜ ਕੇ ਲੈ ਆਵੇ, ਫੁੱਲ ਗਰੰਟੀ ਇਹਦੀ। ਆਵਾਜ਼ ਨਹੀਂ ਬਾਹਲੀ ਬਾਹਲੀ ਆਵਾਜ਼ ਨਹੀਂ, ਮੈਂ ਡੀ ਡੀ ਟਾਂ ਟਾਂ ਜਿਹੜਾ ਕਰਦੇ ਆ ਨਾ, ਉਹ ਨਹੀਂ ਕੰਮ।
ਮਤਲਬ ਕਿ ਆਵਾਜ਼ ਨਹੀਂ ਆਊਗੀ।
ਇਹ ਵਾਲਾ ਬ੍ਰਾਂਡ ਜਿਹੜਾ ਨਾ ਬਹੁਤ ਵਧੀਆ ਬ੍ਰਾਂਡ, ਚਾਈਨਾ ਦਾ ਪੰਪ ਨਹੀਂ ਜੀ ਇਹ।
ਹਾਂਜੀ। ਅੱਛਾ ਜੀ।
ਚਾਈਨਾ ਦਾ ਨਹੀਂ ਕੋਈ ਸਾਬਤ ਕਰ ਸਕਦਾ ਵੀ ਚਾਈਨਾ ਦਾ ਹੋਊਗਾ। ਇਹ ਬਕਾਇਦਾ ਕੰਪਨੀ ਦਾ ਜਾਪਾਨ ਦੀ ਤਕਨੀਕ ਦੇ ਪੰਪ ਬਣੇ ਆ।
ਅੱਛਾ ਜੀ।
ਇਹਦਾ ਇਹ ਢੱਕਣ ਖਰਾਬ ਹੋ ਜਾਂਦਾ, ਢੱਕਣ ਵੀ ਇਹਦੇ ਨਾਲ ਦਾ ਮਿਲ ਜੂ, ਸੇਮ ਮਿਲ ਜੂ।
ਇਹਦੇ ਨਾਲ ਦਾ ਹੀ ਮਿਲ ਜੂਗਾ, ਟਕ ਸੇਮ ਮਿਲ ਜੂਗਾ।
ਉਸੇ ਸਾਨੂੰ ਆ ਕੇ ਦੱਸ ਦੇਵੇ ਵੀ ਸਾਡਾ ਢੱਕਣ ਖਰਾਬ ਹੋ ਗਿਆ ਜੀ, ਮੁੱਕ ਮਤਲਬ ਕਿਹੜਾ ਟੁੱਟ ਟੱਟ ਜਾਂਦਾ, ਤੇ ਉਹਨਾਂ ਨੂੰ ਵੀ ਇਹ ਸੇਮ ਨਾਲ ਦਾ ਹੀ ਮਿਲੂਗਾ।
ਹਾਂਜੀ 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 ਹਾਂਜੀ। ਭਾਜੀ, ਪਹਿਲਾਂ ਮੈਨੂੰ ਇਹ ਦੱਸੋ, ਚਲੋ ਅਸੀਂ ਵੀਡੀਓ ਬਣਾਈ ਜਾਂਦੇ, ਜੇ ਕੋਈ ਭਰਾ ਵੀਡੀਓ ਸ਼ੇਅਰ ਕਰਕੇ ਆਉਂਦਾ, ਉਹਦੇ ਵਾਸਤੇ ਤੁਸੀਂ ਕੀ ਆਫਰ ਦਿੰਦੇ ਹੋ?
ਹਾਂਜੀ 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 ਹਾਂਜੀ। ਉਹਦੇ ਵਾਸਤੇ ਅਸੀਂ ਆਫਰ ਦਿੰਦੇ ਵੀ ਤੁਹਾਡੀ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਵਧੀਆ ਕਮੈਂਟ ਜਿਹੜਾ ਬੰਦਾ ਕਰਦਾ, ਠੀਕ ਹੈ ਜੀ, ਜੈਨੂਅਨ ਕੰਮ ਆਪਣਾ ਵੇਖ ਕੇ, ਠੀਕ ਹੈ, ਉਹਨੂੰ 5% ਤੁਹਾਡੇ ਹੋਰ ਤੁਹਾਡੇ ਕਹਿਣ ਤੇ ਲੈਸ ਕਰਾਂਗੇ।
ਹਾਂਜੀ ਹਾਂਜੀ। ਹਾਂ ਜੀ, ਬਿਲਕੁਲ। ਆਹ drami ਬਾਰੇ ਦੱਸੋ, ਇਹ ਕੀ ਰੇਟ ਦੱਸਿਆ ਸੀ, ਇਹਦਾ ਪ੍ਰਾਈਸ ਕਿੰਨਾ ਦੱਸਿਆ ਸੀ?
ਇਹ drami ਵੀਰ ਜੀ ਤੁਹਾਨੂੰ ਮਿਲੂਗੀ ਅੱਜ ਦੀ ਡੇਟ 'ਚ 2200 ਰੁਪਏ ਦੀ, ਡਬਲ ਮੋਟਰ ਤੇ ਮਤਲਬ ਪੂਰੇ ਫੁੱਲ ਹੈਵੀ ਆ, ਫੁੱਲ ਹੈਵੀ, ਕੋਈ ਇਹਦੇ ਵਿੱਚ ਕੋਈ ਕੰਪਲੇਂਟ ਨਹੀਂ, ਕੋਈ ਕਿਤੇ ਕੁਛ ਨਹੀਂ ਹੋਣ ਵਾਲਾ, ਟੌਪ ਦੀ ਮੋਟਰ ਹੈ, ਡਬਲ ਮੋਟਰ।
2200 ਰੁਪਏ ਦੀ। ਹਾਂਜੀ। ਫੁੱਲ ਹੈਵੀ। ਭਾਜੀ, ਮੈਂ ਹੈਰਾਨ, ਮੈਂ ਤਾਂ ਸਾਡੇ ਮੁਕਤਸਰ 'ਚ ਬੜੇ ਮਸ਼ਹੂਰ ਆ, ਉਹਨਾਂ 'ਚੋਂ ਆਹ drami ਮੈਂ 1750 ਦੀ ਲੈ ਕੇ ਗਿਆ।
ਹਾਂਜੀ ਹਾਂਜੀ ਵੀਰ ਜੀ, ਇਹ 1750 ਵਾਲੀ ਜਿਹੜੀ drami ਆ ਨਾ, ਇਹ ਤੁਹਾਨੂੰ ਸਿਰਫ ਅਸੀਂ 1350 ਦੀ ਦੇ ਦੇਣੀ।
ਹਾਂਜੀ,
ਚੁੱਕ ਕੇ ਸੁੱਟ ਕੇ ਜਿੱਥੇ ਮਰਜ਼ੀ ਕੋਈ ਬੰਦਾ ਐਦਾਂ ਸੁੱਟ ਕੇ ਤੋੜ ਕੇ ਲੈ ਆਵੇ, ਫੁੱਲ ਗਰੰਟੀ ਇਹਦੀ, Full guarantee.
ਫੁੱਲ ਗਰੰਟੀ। ਇਹ ਜਿਹੜੀ ਤੁਸੀਂ 2200 ਦੀ ਦਿੰਨੇ ਆ, ਆਹ 1300 ਦੀ ਦਿੰਨੇ ਆ, 1350 ਦੀ।
ਹਾਂਜੀ, 1350 ਦੀ, 1350 ਦੀ।
ਇਹਦੀ ਜਿਹੜੀ ਗਰੰਟੀ ਕੀ ਹੁੰਦੀ ਆ ਜਿਹੜੀ ਬੈਟਰੀ ਵਾਲੀ ਦੀ?
ਇਹਦੀ ਗਰੰਟੀ ਜਿਹੜੀ ਬੈਟਰੀ ਦੀ, ਇਹਦੀ ਇੱਕ ਸੀਜ਼ਨ ਦੀ ਗਰੰਟੀ ਹੁੰਦੀ ਹੈ ਜੀ, ਇੱਕ ਸੀਜ਼ਨ ਦੀ।
ਇੱਕ ਸੀਜ਼ਨ ਦੀ। ਡਬਲ ਮੋਟਰ ਆ
ਹਾਂਜੀ, ਇੱਕ ਸੀਜ਼ਨ 'ਚ ਬੈਟਰੀ ਖਰਾਬ ਹੋ ਜਾਵੇ, ਨਵੀਂ ਬੈਟਰੀ ਕੰਪਨੀ ਇਹਨੂੰ ਚੇਂਜ ਕਰਕੇ ਦਊ।
ਅੱਛਾ ਜੀ, ਚੇਂਜ ਕਰਕੇ ਦਊ।
ਹਾਂਜੀ ਹਾਂਜੀ।
ਇਹ ਕਿਹੜੀ ਟੋਕੀਓ ਜਾਪਾਨ ਦੀ ਹੈ ਇਹ?
ਜਾਪਾਨ ਦੀ ਤਕਨੀਕ ਦੇ ਪੰਪ ਹੈ ਜੀ। ਹਾਂਜੀ, ਅਸੀਂ ਸਾਡੇ ਕੋਲ ਆਵੇ, ਜਿਹਨੇ ਸਾਡੇ ਕੋਲ ਖੜਨਾ ਉਹਨੇ ਸਾਡੇ ਕੋਲ ਹੀ ਆਉਣਾ।
ਇਹ ਤੁਸੀਂ ਚੇਂਜ ਤੁਸੀਂ ਕਰਕੇ ਦੋਗੇ ਇੱਥੇ? ਕਿੰਨੇ ਚਿਰ 'ਚ ਚੇਂਜ ਕਰ ਦੋਗੇ?
ਸਾਡੇ ਕੋਲ ਆ ਕੇ ਆਵੇ, ਉਹ 10-15 ਦਿਨ ਜਿਹਨੇ ਲੱਗਣੇ, ਉਹ 10 ਕੁ ਦਿਨ ਮੈਡੀਕਲ ਲੱਗ ਜਾਣਗੇ।
ਅੱਛਾ ਜੀ।
ਭੇਜਾਂਗੇ ਪਿੱਛੇ ਲਿਖ ਕੇ ਵੀ ਤੁਹਾਡਾ ਪੰਪ ਤਾਂ ਖਰਾਬ ਹੋ ਗਿਆ ਜੀ, ਤੇ ਉਹ ਸਾਨੂੰ ਸਮਾਨ ਆ ਜਾਏਗਾ, ਟਰਾਂਸਪੋਰਟਾਂ ਕਿਸੇ ਵੇਲੇ ਲੇਟ ਹੋ।
ਅੱਛਾ ਜੀ। ਅੱਛਾ ਵੀ ਓਰੀਜਨਲ ਯਾਨੀ ਕਿ ਦੇਣਾ ਤੁਸੀਂ।
ਹਾਂਜੀ, ਵੱਧ ਤੋਂ ਵੱਧ 10 ਦਿਨ ਅਗਲੇ ਦੇ ਲਵਾਂਗੇ ਤੇ ਹਾਂਜੀ ਉਹਦਾ ਕੰਮ ਹੱਲ ਕਰਾਂਗੇ।
ਠੀਕ ਹੈ ਜੀ। ਪਹਿਲੀ ਗੱਲ ਤਾਂ ਖਰਾਬ ਹੁੰਦਾ ਹੀ ਨਹੀਂ।
ਪਹਿਲੀ ਨਹੀਂ ਖਰਾਬ ਹੁੰਦਾ ਨਹੀਂ ਜੀ, ਬਹੁਤ ਪੰਪ ਵੇਚੇ ਆ, ਇਹ ਖਰਾਬ ਹੁੰਦੀ ਨਹੀਂ ਪੰਪ।
ਹਾਂਜੀ,
ਜਿਹੜਾ ਇੱਕ ਵਾਰੀ ਲੈ ਗਿਆ ਨਾ ਤੇ ਇਹ ਛੇਤੀ ਬੈਟਰੀ ਪੱਖੋਂ ਮਰੇ, ਡਬਲ ਬੈਟਰੀ ਡਬਲ ਮੋਟਰ ਆ, ਬੈਟਰੀ ਹੈਵੀ ਇਹਦੀ।
ਠੀਕ ਹੈ। ਹਾਂਜੀ ਹਾਂਜੀ। ਡਬਲ ਮੋਟਰ ਹੈ ਜੀ। ਆਈਡੀਆ ਕਿੰਨਾ ਚਿਰ ਕੱਢ ਜੂਗੀ ਲਗਾਤਾਰ, ਕਿੰਨੀਆਂ ਡਰਮੀਆਂ ਕਰ
ਲਗਾਤਾਰ 4 ਕਿੱਲੇ ਆਪਾਂ ਸਪਰੇਅ ਦੇ ਨਾਲ ਕੱਢ ਸਕਦੇ ਹਾਂ, ਇੱਕ ਚਾਰਜ ਕੀਤਾ ਹੋਵੇ ਨਾ, 4 ਕਿੱਲੇ ਤੁਸੀਂ ਕੱਢ ਸਕਦੇ, ਫਿਰ ਪ੍ਰੈਸ਼ਰ ਵੀ ਇਹਦਾ ਫੁੱਲ ਆ ਵਧੀਆ।
ਕੱਢ ਸਕਦੇ ਆ? ਠੀਕ ਹੈ ਜੀ। ਫੁੱਲ।
ਹਾਂਜੀ, ਪਾਣੀ ਇਹਦੇ ਵਿੱਚ ਪੈਂਦਾ ਜੀ 20 ਲੀਟਰ।
ਕਿੰਨਾ ਪਾਣੀ ਪੈ ਜਾਂਦਾ ਇਹਦੇ 'ਚ? 20 ਲੀਟਰ ਪਾਣੀ।
ਹਾਂਜੀ ਹਾਂਜੀ, 20 ਲੀਟਰ ਪਾਣੀ ਪੈਣਾ ਜੀ।
ਤੇ ਆਹ drami ਕਿਹੜੀ ਹੈ ਜੀ ਆਪਣੇ ਕੋਲ, ਇਹ ਕਿਹੜੀ ਕੰਪਨੀ ਦੀ ਹੈ ਜੀ?
ਇਹ ਹੈਗੀ ਆ ਜੀ ਆਪਣੇ ਕੋਲ ਮੌਂਕੀ ਬ੍ਰਾਂਡ ਦੀ।
ਅੱਛਾ ਜੀ। ਕੀ ਪ੍ਰਾਈਸ ਹੈ ਜੀ ਇਹਦਾ ਸਭ ਤੋਂ ਪਹਿਲਾਂ?
ਹਾਂਜੀ, ਇਹ ਵੀ ਜਿਹੜੇ ਆ ਨਾ ਜਾਪਾਨ ਦੀ ਤਕਨੀਕ ਦੇ ਪੰਪ ਬਣੇ ਆ, 4 ਸਟ੍ਰੋਕ ਇਹਦਾ ਇੰਜਣ ਆ।
ਅੱਛਾ ਜੀ। ਅੱਛਾ ਜੀ।
ਇਹਦੇ ਇੰਜਣ ਦੀ ਜਿਹੜੀ ਆ ਨਾ, ਇੱਕ ਸਾਇਲੈਂਟ ਇੰਜਣ ਇਹਦਾ, 4 ਸਟ੍ਰੋਕ, ਆਵਾਜ਼ ਨਹੀਂ ਬਾਹਲੀ ਬਾਹਲੀ ਆਵਾਜ਼ ਨਹੀਂ, ਮੈਂ ਡੀ ਡੀ ਟਾਂ ਟਾਂ ਜਿਹੜਾ ਕਰਦੇ ਆ ਨਾ, ਉਹ ਨਹੀਂ ਕੰਮ ਇਹਦਾ ਹੈਗਾ।
ਮਤਲਬ ਕਿ ਆਵਾਜ਼ ਨਹੀਂ ਆਊਗੀ। ਠੀਕ ਹੈ ਜੀ।
ਤੇ ਪ੍ਰੈਸ਼ਰ ਇਹਦਾ ਜਿਹੜਾ ਇੱਕ ਵਾਰੀ ਇਹਨੂੰ ਲੈ ਕੇ ਇੱਕ ਵਾਰੀ ਵਰਤ ਲੈਂਦਾ ਨਾ, ਟਰੈਕਟਰ ਵਾਲੇ ਪੰਪ ਜਿੰਨਾ ਦਾ ਪ੍ਰੈਸ਼ਰ ਆ, ਉਹ ਟਰੈਕਟਰ ਵਾਲੀ ਗੰਨ ਵੀ ਇਹਦੇ ਨਾਲ ਵੱਖਰੀ ਗੰਨ ਟਰੈਕਟਰ ਵਾਲੀ ਵੀ ਹੈਗੀ ਆ।
ਹਾਂਜੀ। ਅੱਛਾ ਜੀ, ਵਿਖਾਓਗੇ ਗੰਨ?
ਦੋ ਗੰਨਾਂ ਗੰਨ ਵੀ ਵਿਖਾਉਂਦੇ ਆ ਬਾਬਾ ਜੀ, ਇਹ 'ਚ ਵਿਖਾਓ।
ਵਿਖਾ ਦਿਓ ਟਰੈਕਟਰ।
ਲਓ ਜੀ, ਆਹ ਇਹਦੇ ਨਾਲ ਦੋ ਗੰਨਾਂ ਆਉਣੀਆਂ। ਆਹ ਇੱਕ ਗੰਨ ਤੇ ਹੋ ਗਈ ਨਾ ਜਿਹੜੀ ਆਮ ਤੁਹਾਡੀ ਮੰਨ ਲਓ ਆਉਂਦੀ ਆ।
ਆਮ ਗੰਨ ਹੋ ਗਈ ਜੀ। ਆ ਫੜਿਆ ਜੀ ਭਾਜੀ, ਵਿਖਾਇਆ ਜੀ ਦੂਰ।
ਹਾਂਜੀ ਹਾਂਜੀ, ਆਹ ਆਮ ਗੰਨ ਹੈ ਜਿਹੜੀ ਆਮ ਪੰਪਾਂ ਨਾਲ ਆਉਂਦੀ ਆਉਂਦੀ ਆ।
ਹਾਂਜੀ ਹਾਂਜੀ।
ਆਹ ਨੂੰ ਸਪੈਸ਼ਲ ਗੰਨ ਦਿੱਤੀ ਆ ਵੀ ਤੁਸੀਂ ਜਿੱਥੇ ਮਰਜ਼ੀ ਕੋਈ ਸਬਜ਼ੀ ਨੂੰ ਸਪਰੇਅ ਕਰਨੀ ਹੈ ਜਾਂ ਕਦੇ ਕਣਕ ਨੂੰ ਕਰਨੀ ਆ, ਹੋਰ ਕਿਸੇ ਵੇਲੇ ਕਦੇ ਸਾਨੂੰ ਬਹੁਤ ਹੀ ਭੂਰ ਬਣਾਉਣੀ ਪੈਂਦੀ ਆ, ਸਾਰਾ ਕੁਝ ਕਰੂਗੀ ਤੇ ਫੁੱਲ ਪ੍ਰੈਸ਼ਰ ਹੋਊਗਾ।
ਅੱਛਾ ਜੀ। ਭੂਰ ਬਣਾਉਣੀ ਪੈਂਦੀ ਹੈ, ਫੁੱਲ ਪ੍ਰੈਸ਼ਰ ਹੋਊਗਾ।
ਹਾਂ, ਇਹ ਜੇ ਚਾਹੇ ਹਾਂ ਦੋ ਗੰਨਾਂ ਨਾਲ ਨੇ, ਚਾਹੇ ਤੁਸੀਂ ਆਪਣਾ ਕੋਈ ਸੰਦ ਧੋ ਲਓ, ਉਹਦੇ ਨਾਲ ਇੰਨਾ ਕੰਮ ਕਰੂਗਾ, ਪੰਪ ਪ੍ਰੈਸ਼ਰ ਬਹੁਤ ਤਗੜਾ ਇਹਦਾ।
ਠੀਕ ਹੈ ਜੀ। ਇਹ ਦੋ ਗੰਨਾਂ ਨਾਲ ਆਉਂਦੀਆਂ ਜੀ। ਇਹ ਪ੍ਰਾਈਸ ਕਿੰਨਾ ਜੀ ਇਹਦਾ?
ਇਹ ਪ੍ਰਾਈਜ਼ ਆਪਾਂ ਜਿਹੜਾ ਵਾ ਇਹ ਪੰਪ ਤੁਹਾਨੂੰ ਲੈਸ ਕਰਕੇ, ਉਹਦਾ ਵੈਸੇ ਪ੍ਰਾਈਜ਼ ਇਹਦਾ ਹੈਗਾ ਸੀ ਉੱਚਾ, ਹੁਣ ਥੋੜਾ ਲੈਸ ਹੋਇਆ ਪ੍ਰਾਈਜ਼, ਲੈਸ ਕਰਕੇ ਤੁਹਾਨੂੰ 10,500 ਦਾ ਪੰਪ ਹੀ ਦਿਆਂਗੇ।
10,500 ਦਾ।
ਹਾਂਜੀ,
ਇਹ ਯਾਨੀ ਕਿ ਮਗਲੈਲ ਤੋਂ ਬਿਨਾਂ ਹੀ ਇਹ?
ਇਹ ਮਗਲੈਲ ਦਾ ਵੱਖਰਾ ਪੈਂਦਾ।
ਅੱਛਾ, ਵੱਖਰਾ ਪੈਂਦਾ, ਉੱਪਰ ਨਹੀਂ ਪੈਣਾ, ਸੁੱਕਾ ਤੇਲ ਪਊ।
ਹਾਂਜੀ, ਇਹ ਉੱਪਰ ਨਹੀਂ ਮਗਲੈਲ ਪੈਣਾ, ਉੱਤੇ ਸੁੱਕਾ ਤੇਲ ਪਊਗਾ, ਪੈਟਰੋਲ ਪਾਓ, ਥੱਲੇ ਉਹਦੇ ਚੈਂਬਰ ਬਣੀ ਉਹ 'ਚ ਤੇਲ ਪੈ ਜਾਣਾ। ਇੰਜਨ ਦੀ ਇਹਦੀ ਫੁੱਲ ਗਰੰਟੀ ਹੈ।
ਅੱਛਾ ਜੀ। ਤੇ ਕਿੰਨੇ ਚਿਰ ਦੀ ਗਾਰੰਟੀ ਹੈ ਇਹਦੀ?
ਹਾਂਜੀ, ਇਹਦੀ 6 ਮਹੀਨਿਆਂ ਦੀ ਗਰੰਟੀ ਹੈ ਜੀ।
6 ਮਹੀਨੇ ਦੀ, ਇੱਕ ਸੀਜ਼ਨ ਦੀ ਯਾਨੀ।
ਹਾਂ, 6 ਮਹੀਨਿਆਂ ਦੇ ਵਿੱਚ ਇਹਦਾ ਕੁਝ ਵੀ ਹੋ ਜਾਂਦਾ, ਤੁਹਾਨੂੰ ਕੰਪਨੀ ਦੁਬਾਰਾ ਇਹਦੀ ਰਿਪੇਅਰ ਕਰਾ ਕੇ ਦੇਵੇਗੀ।
ਹਾਂਜੀ,
ਹਾਂਜੀ
ਠੀਕ ਹੈ ਜੀ।
ਹਾਂਜੀ।
ਤਾਂ ਬਾਈ ਜੀ ਨਾਲ ਗੱਲ ਕੀਤੀ ਹੈ ਜੀ। ਬਾਈ ਜੀ ਦੇ ਕੋਲੇ ਹਰ ਇੱਕ ਚੀਜ਼ ਆ, ਹਰ ਇੱਕ ਬ੍ਰਾਂਡ ਆ। ਲਾ ਲਓ ਵੀ ਜਿਵੇਂ ਕਿ ਨੈਟਵੋ ਵਗੈਰਾ ਹੋ ਗਿਆ, ਰਿਫਟ ਪਲੱਸ ਹੋ ਗਿਆ, ਹਨਾ ਜੀ, ਬਾਇਰ ਦੇ ਪ੍ਰੋਡਕਟ ਹੋ ਗਏ, ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੇ, ਹਰ ਇੱਕ ਪ੍ਰੋਡਕਟ ਤੁਹਾਨੂੰ ਇੱਥੇ ਮਿਲ ਜੂਗਾ ਜੀ। ਚੰਗੀ ਸਲਫਰ ਤੋਂ ਲੈ ਕੇ ਜਿੰਕ, ਯਾਨੀ ਕਿ ਯੂਰੀਆ ਤੋਂ ਲੈ ਕੇ ਪੱਕਣ ਤੱਕ ਜਿਹੜੀ ਸੁੰਡੀ ਦੀ ਸਪਰੇਅ ਹੁੰਦੀ ਆ, ਤੇਲੇ ਦੀ ਹੁੰਦੀ ਆ, ਉਹਦੇ ਵਿੱਚ ਜੋ ਵੀ ਪ੍ਰੋਡਕਟ ਆਉਂਦੇ ਆ, ਜੋ ਵੀ ਤੁਸੀਂ ਖੇਤ 'ਚ ਕਰਦੇ ਹੋ, ਹਰ ਇੱਕ ਚੀਜ਼ ਤੁਹਾਨੂੰ ਇਸ ਦੁਕਾਨ ਤੋਂ ਮਿਲ ਜੇਗੀ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਬਾਈ ਜੀ ਨੇ ਕਿਹਾ ਵੀ ਜਿਹੜਾ ਵੀਰ ਸ਼ੇਅਰ ਕਰੂਗਾ, ਸਾਨੂੰ ਆਣ ਕੇ ਸਬੂਤ ਦੇਊਗਾ, ਉਹਨੂੰ 5% ਲੈਸ ਹੋਰ ਕਰਾਂਗੇ। ਬਾਕੀ ਵੀਰ ਦਾ ਕੰਮ ਆ ਨਗਦਾਂ ਦਾ। ਬਾਈ ਦਾਅਵੇ।